ਦੁਬਾਰਾ ਕਰੂੰਗਾ ਕਿ ਜਿਹੜੇ ਮੇਰੇ ਵੀਰ ਹਾਲੇ ਵੀ ਉਹ ਸੱਜੇ ਪਾਸੇ ਛਾਂ 'ਚ ਖੜੇ ਨੇ, ਅਸੀਂ ਗੱਲ ਕਰ ਰਹੇ ਹਾਂ ਸੰਘਰਸ਼ ਦੀ, ਗੱਲ ਕਰ ਰਹੇ ਹਾਂ ਪੈਨਸ਼ਨ ਲੈਣ ਦੀ, ਤੇ ਸਾਨੂੰ ਪਤਾ ਕਿ ਇਸ ਵੇਲੇ ਹਾਲਾਤ ਕਿਹੜੇ ਬਣੇ ਹੋਏ ਨੇ। ਜੇ ਅਸੀਂ ਸਿਰਫ ਫਰਵਰੀ ਦੀ ਧੁੱਪ ਨਹੀਂ ਸਹਿ ਸਕਦੇ ਨਾ, ਤਾਂ ਸੋਚ ਕੇ ਦੇਖੋ, ਉਹ ਜਿਹੜੇ ਸਾਡੇ ਕਿਸਾਨ ਆਗੂ ਪਿੰਡੇ ਤੇ ਠੰਡ ਸਹਿੰਦੇ ਆਏ ਨੇ, ਉਸ ਤੋਂ ਬਾਅਦ ਉਹਨਾਂ ਨੇ ਆਉਣ ਵਾਲੇ ਜੂਨ ਜੁਲਾਈ ਦੀਆਂ ਧੁੱਪਾਂ ਪਿੰਡੇ ਤੇ ਸਹਿਣੀਆਂ ਨੇ। ਤੇ ਸਾਡਾ ਮਸਲਾ ਤੇ ਉਹਨਾਂ ਦਾ ਮਸਲਾ, ਉਹਦਾ ਮੁਕਾਬਲਾ ਕਰਕੇ ਦੇਖਿਓ, ਮਸਲਾ ਇੱਕੋ ਆ। ਮਸਲਾ ਕੀ ਆ ਕਿ ਕਾਰਪੋਰੇਟ ਨੇ ਜਿਹੜੇ ਇਹ ਤੁਹਾਡੇ ਹੱਥੋਂ ਜਿਹੜੀ ਤੁਸੀਂ ਇੱਜ਼ਤ ਮਾਨ ਦੀ ਰੋਟੀ ਖਾ ਰਹੇ ਹੋ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ। ਅੰਬਾਨੀਆਂ ਵਰਗੇ ਉਹ ਹਰ ਇੱਕ ਇਨਸਾਨ ਦੇ ਗਲੇ 'ਚ ਪਟਾ ਪਾਉਣਾ ਚਾਹੁੰਦੇ ਨੇ ਕਿ ਇਹ ਜਿਹੜਾ ਬੰਦਾ ਜੋ ਪਾਈ ਫਿਰਦਾ, ਜੋ ਖਾ ਰਿਹਾ, ਇਹਨੂੰ ਮੈਂ ਦੇ ਰਿਹਾ। ਤੇ ਜੇ ਇਹਨਾਂ ਚੀਜ਼ਾਂ ਦਾ ਅਸੀਂ ਮੁਕਾਬਲਾ ਕਰਨਾ ਤਾਂ ਮੈਨੂੰ ਮਾਫ ਕਰਿਓ, ਛਾਵਾਂ 'ਚ ਖੜ ਕੇ ਮੁਕਾਬਲੇ ਨਹੀਂ ਹੁੰਦੇ। ਮੈਨੂੰ ਮਾਫ ਕਰਿਓ, ਰੈਲੀਆਂ ਤੇ ਆ ਕੇ ਬਾਹਰ ਪੰਡਾਲਾਂ 'ਚ ਘੁੰਮ ਕੇ ਮੁਕਾਬਲੇ ਨਹੀਂ ਹੁੰਦੇ। ਮੁਕਾਬਲੇ ਹੁੰਦੇ ਨੇ ਮੈਦਾਨ 'ਚ ਨਿੱਤਰ ਕੇ, ਮੁਕਾਬਲੇ ਹੁੰਦੇ ਨੇ ਸਰਕਾਰ ਦੀ ਹਿੱਕ ਵਿੱਚ ਵੱਜ ਕੇ, ਮੁਕਾਬਲੇ ਹੁੰਦੇ ਨੇ ਜੇ ਸਾਡੇ 'ਚ ਲੜਨ ਦਾ ਜਜ਼ਬਾ। ਉਹ ਜਜ਼ਬਾ ਕਿੱਥੋਂ ਪੈਦਾ ਹੁੰਦਾ? ਜੇ ਅਸੀਂ ਆਪਣੀ ਲੀਡਰਸ਼ਿਪ ਦੀ ਮੰਨਦੇ ਹੋਏ ਮੈਦਾਨ 'ਚ ਨਿੱਤਰਦੇ ਆ, ਸਾਡਾ ਏਕਾ ਹੁੰਦਾ। ਜੇ ਅੱਜ ਕਿਸਾਨ ਸੰਘਰਸ਼ ਆਪਣੀ ਚੜ੍ਹਾਈ ਵੱਲ ਨੂੰ ਜਾ ਰਿਹਾ ਤਾਂ ਉਹਨਾਂ ਦਾ ਏਕਾ ਸੀ ਕਿ 26 ਜਨਵਰੀ ਨੂੰ ਸਰਕਾਰ ਵੱਲੋਂ ਕੀਤੀਆਂ ਕਰਤੂਤਾਂ ਦੇ ਬਾਵਜੂਦ ਜੇ ਉਹ ਜਾਬਤੇ 'ਚ ਰਹੇ ਤਾਂ ਅੱਜ ਉਹਨਾਂ ਦਾ ਸੰਘਰਸ਼ ਪੈਰਾਂ ਸਿਰ ਆ। ਇੱਥੇ ਗੱਲ ਤਾਂ ਹੋਈ ਪੈਨਸ਼ਨ ਦੀ, ਮੈਂ ਬਾਹਲੀ ਇਹਦੀ ਡਿਟੇਲ 'ਚ ਤਾਂ ਨਹੀਂ ਜਾਣਾ। ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਮੈਂ ਸਾਇੰਸ ਦਾ ਸਟੂਡੈਂਟ ਹਾਂ, ਮੈਨੂੰ ਲੈਨਿਨਵਾਦ ਮਾਰਕਸਵਾਦ ਬਾਰੇ ਬੜਾ ਨਹੀਂ ਪਤਾ, ਪਰ ਮੈਨੂੰ ਇੱਕ ਗੱਲ ਦਾ ਪਤਾ ਕਿ ਜੋ ਮਿਲਣਾ ਮੈਨੂੰ ਸੰਘਰਸ਼ ਤੋਂ ਮਿਲਣਾ। ਇੱਥੇ ਗੱਲ ਮਨਪ੍ਰੀਤ ਬਾਦਲ ਦੀ ਨਹੀਂ ਹਾਲੇ ਤੱਕ ਹੋਈ, ਜਿਹਨੂੰ ਕਿ ਤੁਹਾਡੀਆਂ ਤਨਖਾਹਾਂ ਹਰ ਵੇਲੇ ਚੁੱਭਦੀਆਂ ਨੇ, ਪੈਨਸ਼ਨ ਬਹੁਤ ਦੂਰ ਦੀ ਗੱਲ ਆ। ਜੇ ਅਸੀਂ ਅੱਜ ਇਹ ਸ਼ਾਹਕੋਟ ਤੋਂ ਚੱਲੇ ਹੋਏ, ਉਸ ਤੋਂ ਰੈਲੀ ਤੋਂ ਚੱਲੇ ਹੋਏ, ਅੱਜ ਪਟਿਆਲੇ ਐਡਾ ਇਕੱਠ ਕਰਿਆ ਤਾਂ ਮੰਨ ਕੇ ਚੱਲਿਓ ਸਾਨੂੰ ਇਹ ਇਲੈਕਸ਼ਨ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਿਰ ਜੋੜ ਕੇ ਧੁੱਪੇ ਵੀ ਰਹਿਣਾ ਪੈਣਾ। ਇੱਥੇ ਅਧਿਆਪਕ ਬਹੁਤ ਆਏ ਨੇ, ਤਾਂ ਤੁਹਾਨੂੰ ਦੱਸਦੇ ਆ ਕ੍ਰਿਸ਼ਨ ਕੁਮਾਰ ਦੇ ਰੂਪ ਦੇ ਵਿੱਚ ਤੁਹਾਡੇ ਮਿਡਲ ਸਕੂਲ ਤੁਹਾਤੋਂ ਖੋਏ ਜਾਣੇ ਨੇ। ਸਾਨੂੰ ਸਮੂਹ ਮੁਲਾਜ਼ਮ ਵਰਗ ਨੂੰ ਆਪਣੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੁੱਖ ਮੰਗ ਆ ਪੈਨਸ਼ਨ ਲਈ ਸਿਰ ਜੋੜਨੇ ਪੈਣੇ ਨੇ। ਤਾਂ ਇੱਕੋ ਇੱਕ ਬੇਨਤੀ ਆ ਸਾਥੀਓ, ਜੋ ਲੀਡਰਸ਼ਿਪ ਕਹਿੰਦੀ ਆ ਸਾਨੂੰ ਸੁਣਨਾ ਪੈਣਾ, ਬਹਿਣਾ ਪੈਣਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਨੂੰ।